ਫਿਰ ਮੰਮੀ ਸਹੀ ਤਾਂ ਕਹਿੰਦੇ ਆ ਦੀਦੀ, ਆਪਾਂ ਬੁਲਾ ਲੈਂਦੇ ਆ ਵੀਰ ਜੀ ਨੂੰ, ਉਹਨਾਂ ਦਾ ਹੋਣਾ ਵੀ ਜ਼ਰੂਰੀ ਹੈ ਇੱਥੇ।
ਮੈਂ ਉਹ ਨਹੀਂ ਨਹੀਂ ਪੁੱਤ, ਮੇਰਾ ਜੱਸ ਪੁੱਤ ਹੈਗਾ ਹੈ ਨਾ ਦਵਾ ਦਾਰੂ ਲਿਆਉਣ ਲਈ।
ਚਾਚਾ, ਚਾਚਾ ਅੰਦਰੋਂ ਲਾ ਰੱਖਿਆ ਗੇਟ ਤਾਂ।
ਉਹ ਤੇਰਾ ਉਹ ਬਾਈ,
ਬਾਪੂ,
ਵੇ ਗੇਟ ਖੋਲ ਦੇ।
ਉਹ ਬਾਈ ਬਾਹਰ ਖੋਲ।
ਬਾਪੂ, ਗੱਲ ਤਾਂ ਸੁਣ ਬਾਪੂ।
ਬੇ ਤਾਰੀ, ਮੈਂ ਤਾਂ ਕਹਿੰਦੀ ਗੇਟ ਭੰਨ ਦੇ।
ਮੰਮੀ ਜੀ, ਕੁਛ ਖਾਣਾ ਤੁਸੀਂ? ਬਣਾ ਕੇ ਲਿਆਵਾਂ?
ਨਹੀਂ।
ਠੀਕ ਹੈ ਜੀ।
ਗੱਲ ਸੁਣਨੀ, ਬੜਾ ਲੁਕਦੀ ਫਿਰਦੀ ਆ, ਮੋਹਰੇ ਮੋਹਰੇ ਭੱਜਦੀ ਫਿਰਦੀ ਆ, ਕੋਈ ਗਲਤੀ ਤਾਂ ਨਹੀਂ ਕਰਤੀ?
ਨਹੀਂ ਮੰਮੀ ਜੀ।
ਦੇਖ ਲੈ ਜੇ ਕੋਈ ਗਲਤੀ ਕੀਤੀ ਹੈ ਤਾਂ।
ਨਹੀਂ ਮੰਮੀ ਜੀ, ਮੈਂ ਤਾਂ ਕੋਈ ਇਹੋ ਜਿਹੀ ਗਲਤੀ ਨਹੀਂ ਕੀਤੀ।
ਤੂੰ ਕੀ ਸਮਝਦੀ ਹੈ ਕਿ ਮੈਨੂੰ ਕੁਛ ਪਤਾ ਨਹੀਂ? ਜਿਹੜੀ ਤੂੰ ਗਲਤੀ ਕੀਤੀ ਹੈ ਨਾ, ਸੋਚ ਲੈ, ਆਪੇ ਦੱਸੇਂਗੀ ਜਾਂ ਮੈਂ ਦੱਸਾਂ ਤੈਨੂੰ?
ਮੰਮੀ ਜੀ, ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ।
ਅੱਛਾ, ਇਹ ਆਪਣੇ ਖਸਮ ਨੂੰ ਫੋਨ ਕਿਉਂ ਲਾਇਆ ਸੀ? ਕਿਉਂ ਲਾਇਆ ਸੀ ਮੇਰੇ ਪੁੱਤ ਨੂੰ ਫੋਨ? ਬੋਲ।
ਅੱਛਾ, ਤੇ ਤੁਹਾਨੂੰ ਪਤਾ ਲੱਗ ਗਿਆ ਕਿ ਵੀ ਮੈਂ ਤੁਹਾਡੇ ਪੁੱਤ ਨੂੰ ਫੋਨ ਲਾਇਆ ਸੀਗਾ?
ਹਾਂ, ਖਬਰਦਾਰ, ਖਬਰਦਾਰ ਜੇ ਮੇਰੇ ਪੁੱਤ ਨੂੰ ਫੋਨ ਲਾਇਆ, ਲੱਤਾਂ ਤੋੜ ਦੂੰ ਤੇਰੀਆਂ।
ਮੰਮੀ ਜੀ, ਜੇ ਉਹ ਤੁਹਾਡਾ ਪੁੱਤ ਆ ਨਾ, ਤੇ ਮੇਰਾ ਘਰ ਵਾਲਾ ਵੀ ਹੈ। ਮੈਂ ਉਹਦੇ ਨਾਲ ਵਿਆਹ ਕੇ ਆਈ ਹਾਂ ਇਸ ਘਰ ਦੇ ਵਿੱਚ।
ਜ਼ਬਾਨ ਲੜਾਉਣੀ ਹੈ ਮੇਰੇ ਨਾਲ? ਜ਼ਬਾਨ ਲੜਾਉਣੀ ਮੇਰੇ ਨਾਲ? ਜੇ ਅੱਜ ਤੋਂ ਬਾਅਦ ਮੇਰੇ ਮੁੰਡੇ ਨੂੰ ਫੋਨ ਲਾਇਆ, ਦੇਖੀ ਸਹੀ, ਇਹ ਜ਼ਬਾਨ ਜਿਹੜੀ ਕੈਂਚੀ ਵਾਂਗੂ ਚੱਲਦੀ ਹੈ ਨਾ, ਕੱਟ ਕੇ ਹੱਥ 'ਚ ਫੜਾ ਦੂੰ ਤੇਰੇ ਹੱਥ 'ਚ।
ਕਿੰਨਾ ਕੁ ਟਾਈਮ ਮੰਮੀ ਜੀ ਤੁਸੀਂ ਏਦਾਂ ਰੱਖੋਗੇ ਮੈਨੂੰ? ਮਾਰ ਲਓ, ਮਾਰਨ ਵਾਸਤੇ ਹੀ ਰਹਿ ਗਿਆ ਤੁਸੀਂ ਮੇਰੇ ਇੱਥੇ ਘਰ 'ਚ। ਜਿੰਨਾ ਹੋ ਸਕਦਾ ਮਾਰੋ ਮੈਨੂੰ।
ਨਾ ਮੇਰੀ ਧੀ, ਨਾ ਮੇਰੀ ਧੀ, ਤੈਨੂੰ ਮਾਰਨਾ ਥੋੜੀ ਆ, ਮਾਰ ਕੇ ਤੈਨੂੰ ਛਿੱਤਰ ਕੱਟ ਥੋੜੀ ਬਣਾਉਣਾ। ਤੇਰੀ ਤਾਂ ਮੈਂ ਉਹ ਦੁੱਖ ਦੀ ਰਗ ਤੇ ਹੱਥ ਰੱਖਣਾ ਜਿਹੜਾ ਤੂੰ ਯਾਦ ਰੱਖੂੰਗੀ। ਤੇਰੇ ਪਿਓ ਨੂੰ ਫੋਨ ਕਰਦੀ ਆ ਮੈਂ, ਉਹਨੂੰ ਕਹਿੰਨੀ ਆ ਵੀ ਇਹਨੂੰ ਲੈ ਜਾ, ਇਹ ਸਾਡੇ ਕਿਸੇ ਕੰਮ ਦੀ ਨਹੀਂ ਰਹੀ।
ਮੰਮੀ ਪਲੀਜ਼, ਮੈਂ ਤੁਹਾਡੇ ਪੈਰ ਫੜਦੀ ਹਾਂ ਮੰਮੀ ਜੀ, ਮੇਰੇ ਡੈਡੀ ਜੀ ਨੂੰ ਹੋਰ ਦੁਖੀ ਨਾ ਕਰਿਓ। ਮੈਂ ਤੁਹਾਨੂੰ ਕਹੀ ਜਾਂਦੀ ਹਾਂ ਨਾ, ਜਿੰਨਾ ਕੁੱਟਣਾ ਮੈਨੂੰ ਕੁੱਟ ਲਿਆ ਕਰੋ, ਪਰ ਕੋਈ ਵੀ ਗੱਲ ਮੇਰੇ ਬਾਪ ਤੱਕ ਨਾ ਪਹੁੰਚਾਓ। ਵਿਚਾਰਾ ਪਹਿਲਾਂ ਹੀ ਬਿਮਾਰ ਰਹਿੰਦਾ ਆ ਉਹ।
ਅੱਛਾ, ਹੁਣ ਤੇਰੀ ਦੁੱਖ ਦੀ ਰਗ ਤੇ ਮੈਂ ਹੱਥ ਰੱਖਿਆ ਤਾਂ ਕਿਵੇਂ ਮਿੰਨਤਾਂ ਕਰਨ ਲੱਗ ਪਈ? ਪਹਿਲਾਂ ਤਾਂ ਤੇਰੀ ਜ਼ਬਾਨ ਬੜੀ ਕੈਂਚੀ ਵਾਂਗੂ ਚੱਲਦੀ ਸੀ, ਮੈਂ ਆਪਣੇ ਘਰ ਵਾਲੇ ਨੂੰ ਫੋਨ ਨਹੀਂ ਕਰ ਸਕਦੀ, ਮੇਰਾ ਘਰ ਵਾਲਾ ਆ, ਮੈਂ ਉਹਦੇ ਨਾਲ ਲਾਵਾਂ ਲੈ ਕੇ ਆਈ ਆ।
ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਫੋਨ ਕੀਤਾ, ਮੇਰੀ ਬਿਨਾਂ ਇਜਾਜ਼ਤ ਤੋਂ ਫੋਨ ਨੂੰ ਹੱਥ ਵੀ ਲਾਇਆ, ਤਾਂ ਤੂੰ ਮੈਨੂੰ ਜਾਣਦੀ ਨਹੀਂ ਮੈਂ ਤੇਰਾ ਕੀ ਹਾਲ ਕਰੂੰਗੀ। ਭੁੱਲ ਗਈ ਲੱਗਦਾ ਤੂੰ ਛਿੱਤਰ ਖਾਦੇ ਭੁੱਲੀ ਜਾਨੀ ਦਿਨ ਪਰ ਦਿਨ। ਇਹ ਨਾ ਕਹੀਂ ਵੀ ਜੇ ਮੈਂ ਬਿਮਾਰ ਹੋਣ ਦਾ ਡਰਾਮਾ ਕਰਦੀ ਆ ਨਾ ਤਾਂ ਮੈਂ ਤੈਨੂੰ ਕੁਝ ਕਹਿ ਨਹੀਂ ਸਕਦੀ। ਹਾਂ,
ਮੰਮੀ ਜੀ, ਮਾਫ ਕਰ ਦਿਓ, ਅੱਜ ਤੋਂ ਬਾਅਦ ਕੋਈ ਐਸੀ ਗਲਤੀ ਨਹੀਂ ਕਰਾਂਗੀ।
ਤੂੰ ਏਦਾਂ ਹੀ ਰੋਂਦੀ ਸੋਹਣੀ ਲੱਗਦੀ ਆ, ਮਿੰਨਤਾਂ ਤਰਲੇ ਕਰਦੀ ਰਿਹਾ ਕਰ, ਠੀਕ ਹੈ? ਤੇ ਜ਼ਿਆਦਾ ਜ਼ਬਾਨ ਚਲਾਉਣ ਦੀ ਲੋੜ ਨਹੀਂ। ਜਿੰਨਾ ਕੁ ਕੰਮ ਮੈਂ ਕਹਿੰਦੀ ਹੁੰਨੀ ਆ ਨਾ, ਉਨਾ ਕੁ ਕੰਮ ਕਰਿਆ ਕਰ। ਚੱਲ ਦਫਾ ਹੋ, ਦਫਾ ਹੋ। ਇਹ ਤਾਂ ਦਿਨ ਪਰ ਦਿਨ ਟੁੱਟੇ ਛਿੱਤਰ ਵਾਂਗੂ ਵਧੀ ਜਾਂਦੀ ਆ। ਮੈਨੂੰ ਇਹਦਾ ਕੋਈ ਨਾ ਕੋਈ ਇਲਾਜ ਕਰਨਾ ਪੈਣਾ। ਇਹ ਨਾ ਹੋਵੇ ਵੀ ਮੈਂ ਬਿਮਾਰ ਹੋਣ ਦਾ ਡਰਾਮਾ ਕਰੀ ਜਾਵਾਂ ਤੇ ਇਹ ਕੁਛ ਹੋਰੇ ਚੰਦ ਚਾੜ ਦੇਵੇ। ਇਹਦੇ ਨਾਲ ਅਸੀਂ ਕੀ ਵਰਤਾਓ ਕਰਦੇ ਆ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਜੇ ਇਸ ਗੱਲ ਦੀ ਭਿਣਕ ਨਾ ਜਸ਼ਨ ਨੂੰ ਲੱਗ ਗਈ ਤਾਂ ਸਾਰਾ ਕੰਮ ਖਰਾਬ ਹੋ ਜਾਊਗਾ।
ਜਦੋਂ ਤੁਸੀਂ ਮੇਰੇ ਨਾਲ ਰਹਿਣਾ ਹੀ ਨਹੀਂ ਸੀਗਾ, ਆਪ ਤਾਂ ਤੁਸੀਂ ਬਾਹਰ ਚਲੇ ਗਏ ਤੇ ਮੈਨੂੰ ਇੱਥੇ ਮਾਂ ਦੀ ਜੁੱਤੀਆਂ ਖਾਣ ਵਾਸਤੇ ਛੱਡਤਾ। ਨਹੀਂ ਵਿਆਹ ਕਰਾਉਣਾ ਸੀਗਾ।
ਦੀਦੀ, ਕੀ ਗੱਲ ਹੋ ਗਈ? ਤੁਸੀਂ ਰੋਈ ਕਾਹਤੋਂ ਜਾਂਦੇ ਹੋ?
ਨਹੀਂ ਜਸ਼ਨ, ਮੈਂ ਤਾਂ ਠੀਕ ਆ ਬਿਲਕੁਲ।
ਮੈਨੂੰ ਪਾਗਲ ਸਮਝਿਆ? ਮੈਂ ਤੁਹਾਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਅੱਖਾਂ ਸਾਫ਼ ਕਰਦੇ ਹੋਏ।
ਉਹ ਨਹੀਂ, ਕੁਛ ਨਹੀਂ, ਉਹ ਮੇਰੀ ਅੱਖ 'ਚ ਨਾ ਕੁਛ ਪੈ ਗਿਆ ਸੀ, ਮੈਂ ਤਾਂ ਸਾਫ਼ ਕਰਦੀ ਪਈ ਸੀਗੀ।
ਆਹੋ, ਸਾਫ਼ ਕਰਦੇ ਪਏ ਸੀ। ਦੀਦੀ, ਤੁਸੀਂ ਸੱਚ ਸੱਚ ਦੱਸੋ ਵੀ ਤੁਸੀਂ ਵੀਰ ਜੀ ਬਿਨਾਂ ਇਸ ਘਰ 'ਚ ਖੁਸ਼ ਨਹੀਂ ਹੈਗੇ?
ਜਸ਼ਨ, ਨਾ ਇੰਨੇ ਸਵਾਲ ਕਰਿਆ ਕਰ ਪਲੀਜ਼। ਮੈਂ ਤੈਨੂੰ ਆਪਣੀ ਭੈਣ ਸਮਝਦੀ ਆ, ਦਰਾਣੀ ਨਹੀਂ, ਠੀਕ ਹੈ? ਬਾਕੀ ਤੈਨੂੰ ਵੀ ਇਸ ਘਰ ਦੇ ਹਾਲਾਤਾਂ ਦਾ ਪਤਾ ਹੀ ਆ, ਇਸ ਕਰਕੇ ਮੈਨੂੰ ਕੁਛ ਨਾ ਪੁੱਛਿਆ ਕਰ। ਮੇਰੇ ਤੇ ਕੀ ਬੀਤਦੀ ਆ ਸਿਰਫ ਮੈਨੂੰ ਹੀ ਪਤਾ ਆ।
ਚਲੋ ਤੁਹਾਡੀ ਮਰਜ਼ੀ, ਨਹੀਂ ਦੱਸਣਾ ਤਾਂ ਨਾ ਦੱਸੋ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਚੰਗਾ ਪੀਏਂਗੀ?
ਬਸ ਆਹੀ ਬਹਾਨੇ ਲਾਈ ਜਾਇਆ ਕਰੋ।
ਕੀ ਦੱਸਾਂ ਜਸ਼ਨ ਮੈਂ ਤੈਨੂੰ, ਹਾਰ ਚੁੱਕੀ ਆ ਮੈਂ, ਹਾਰ ਚੁੱਕੀ ਆ ਮੈਂ ਆਪਣੀ ਜ਼ਿੰਦਗੀ ਤੋਂ। ਪਤਾ ਨਹੀਂ ਕਿਉਂ ਰੱਬਾ, ਕਿਉਂ ਤੂੰ ਮੇਰੀ ਜ਼ਿੰਦਗੀ 'ਚ ਆ ਕੁਛ ਲਿਖਿਆ। ਇਹ ਤੋਂ ਵਧੀਆ ਤਾਂ ਮੈਨੂੰ ਮੌਤ ਮਿਲ ਜੇ।
ਜੀਣਾ ਹਰਾਮ ਕਰ ਰੱਖਿਆ ਹਰਾਮਜ਼ਾਦੀ ਨੇ। ਕਿੱਦਾਂ ਦੀ ਆ, ਮੇਰਾ ਵੀ ਦਿਮਾਗ ਮਿੰਟਾਂ 'ਚ ਘੁਮਾ ਦਿੰਦੀ ਆ।
ਉਹ ਮੰਮੀ ਕੀ ਬੋਲੀ ਜਾਂਦੀ ਆ, ਕੀ ਹੋ ਗਿਆ ਹੁਣ?
ਕੀ ਬੋਲਣਾ ਆ, ਤੇਰੇ ਵਾਲੀ ਮਗਰ ਲੱਗ ਕੇ ਨਾ ਆ ਬੱਡੜ ਵੀ ਜ਼ਿਆਦਾ ਭੌਂਕਣ ਲੱਗ ਪਈ ਆ। ਮੋਹਰੇ ਬੋਲਦੀ ਸੀ ਮੇਰੇ, ਬਕਵਾਸ ਕਰਦੀ ਸੀ।
ਇਹਦੀ ਸਰਵਿਸ ਕਰ ਦਿਆ ਕਰ, ਇਹ ਤਾਂ ਖੁਰਾਕ ਭਾਲਦੀ ਰਹਿੰਦੀ ਆ, ਨਾਂਗਾ ਨਾ ਪਾਇਆ ਕਰ ਇਹਦੀ ਖੁਰਾਕ 'ਚ।
ਸਰਵਿਸ ਤਾਂ ਮੈਂ ਕਰ ਦਵਾਂ ਆ, ਮੈਂ ਜਸ਼ਨ ਤੋਂ ਡਰਦੀ ਆ ਵੀ ਕਿਤੇ ਇਹਨੂੰ ਸ਼ੱਕ ਨਾ ਹੋ ਜੇ। ਸਰਵਿਸ ਤਾਂ ਮੈਂ ਹੁਣ ਵੀ ਥੋੜੀ ਜਿਹੀ ਕਰ ਦਿੱਤੀ।
ਉਹ ਮੰਮੀ ਆ ਨਾਲੇ ਜਸ਼ਨ ਦਾ ਵੀ ਨਾ ਥੋੜਾ ਜਿਹਾ ਮੈਨੂੰ ਹੁਣ ਹਿਸਾਬ ਕਿਤਾਬ ਕਰਨਾ ਹੀ ਪੈਣਾ। ਬਾਹਲਾ ਡਿੰਪਲ ਦੇ ਕੋਲ ਕੋਲ ਹੋ ਹੋ ਬਹਿੰਦੀ ਆ, ਇਹਨੂੰ ਥੋੜਾ ਜਿਹਾ ਕੰਟਰੋਲ ਕਰਨਾ ਪਊ ਹੁਣ।
ਵੀ ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਡਿੰਪਲ ਨੂੰ ਦਫਾ ਕਰ, ਇਹਨੂੰ ਘਰੋਂ ਕੱਢ ਦਿੰਨੇ ਆ।
ਲੈ ਤੇਰੇ ਦਿਮਾਗ 'ਚ ਫਰਕ ਆ ਮੰਮੀ, ਘਰੋਂ ਕਿਉਂ ਕੱਢ ਦੇਂਗੀ? ਕਿੱਥੇ ਜਾਊਗੀ ਇਹ ਘਰੋਂ ਕੱਢ ਕੇ?
ਆਪਣੇ ਪਿਓ ਕੰਜਰ ਦੇ ਘਰ। ਸਾਨੂੰ ਕੀ, ਜਿੱਥੇ ਮਰਜ਼ੀ ਜਾਵੇ, ਢੱਠੇ ਖੂਹ 'ਚ ਜਾਵੇ।
ਉਹ ਐਂ ਕਿਵੇਂ ਕੱਢ ਦੇਂਗੀ ਮੰਮੀ? ਹਲੇ ਜਸ਼ਨ 'ਚ ਆਪਣਾ ਜਿਹੜਾ ਮਕਸਦ ਆ ਨਾ ਜਸ਼ਨ ਨੂੰ ਲਿਆਉਣ ਦਾ, ਉਹ ਪੂਰਾ ਹੋ ਲੈਣ ਦੇ, ਫਿਰ ਚਾਹੇ ਦੋਹਾਂ ਨੂੰ ਕੱਢ ਕੇ ਮਰੀ। ਦਿਮਾਗ ਤੋਂ ਕੰਮ ਲੈ ਲਿਆ ਕਰ ਮਾੜਾ ਜਾ।
ਦਿਮਾਗ ਤੋਂ ਤਾਂ ਮੈਂ ਕੰਮ ਲੈਨੀ ਐ, ਪਰ ਕੀ ਕਰਾਂ, ਡਿੰਪਲ ਦਾ ਦਿਨੋਂ ਦਿਨ ਮੇਰੇ ਸਿਰ 'ਚ ਮੂਤੀ ਜਾਂਦੀ ਐ। ਅੱਛਾ ਸੱਚ, ਤੂੰ ਕਿਉਂ ਆਇਆ ਸੀ ਇੱਥੇ? ਕੀ ਕਰਨ ਆਇਆ ਸੀ? ਠੀਕ ਤਾਂ ਹੈ? ਸੁੱਖ ਹੈ?
ਉਹ ਸੁੱਖ ਆ ਮੰਮੀ, ਮੈਂ ਤਾਂ ਤੈਨੂੰ ਐਂ ਕਹਿਣ ਆਇਆ ਸੀਗਾ, ਜਿਹੜਾ ਬੰਦਾ ਤੇਰੀਆਂ ਨਕਲੀ ਰਿਪੋਰਟਾਂ ਬਣਾਊਗਾ, ਬੰਦਾ ਲੱਭ ਗਿਆ। ਰਿਪੋਰਟਾਂ ਦੀ ਐਨ ਗੱਲ ਬਣਾ ਦੂੰ, ਮੈਂ ਕਹਿੰਦਾ ਡਾਕਟਰ ਵੀ ਨਹੀਂ ਪਰਖ ਸਕਦੇ ਵੀ ਅਸਲੀ ਨੇ ਜਾਂ ਨਕਲੀ ਨੇ।
ਹੈਂ?
ਆਹੋ।
ਅੱਛਾ, ਫੇਰ ਤੂੰ ਰਿਪੋਰਟਾਂ ਤਿਆਰ ਕਰ ਲੈ ਜੱਸ, ਇੱਕ ਵਾਰੀ ਸਾਰਿਆਂ ਨੂੰ ਯਕੀਨ ਹੋ ਜਾਵੇ ਵੀ ਮੈਨੂੰ ਸੱਚੀ ਇੰਨੀ ਭੈੜੀ ਬਿਮਾਰੀ ਲੱਗੀ ਹੋਈ ਆ, ਫੇਰ ਦੇਖ ਕਿਵੇਂ ਨੋਟਾਂ ਦਾ ਮੀਂਹ ਵਰੂੰਗਾ।
ਉਹ ਮੰਮੀ ਰਿਪੋਰਟਾਂ ਤਾਂ ਤਿਆਰ ਹੋਈਆਂ ਲੈ, ਤੂੰ ਨੋਟ ਦੇਖੀ ਬਸ ਹੁਣ ਡਿੱਗਦੇ ਰਿਪੋਰਟਾਂ।
ਅੱਛਾ, ਉਹਨੂੰ
ਇਹਦਾ ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਡਾਕਟਰ ਵੀ ਨਹੀਂ ਪਰਖ ਕਰ ਸਕਦੇ, ਆਮ ਬੰਦੇ ਨੂੰ ਤਾਂ ਪਤਾ ਹੀ ਕੀ ਲੱਗਣਾਗਾ।
ਫਿਰ ਉਹ ਖਰਚਾ ਵੀ ਮੰਗੂਗਾ ਬੰਦਾ।
ਉਹ ਥੋੜਾ ਬਹੁਤਾ ਖਰਚਾ ਲਊ, ਆਪਾਂ ਦੇ ਦਾਂਗੇ। ਹੁਣ ਤੇ ਇੱਕ ਹਿਸਾਬ ਲਾ ਕੇ ਦੇਖ, ਜਿੱਥੇ ਇੰਨੇ ਪੈਸੇ ਆਉਣੇ ਆ, ਜੇ ਚੋਂ ਇੰਨੇ ਕ ਦੇਤੇ ਆਪਾਂ, ਫਿਰ ਕੀ ਫਰਕ ਆ?
ਬਸ ਇੱਕ ਵਾਰੀ ਜਸ਼ਨ ਨੂੰ ਆਪਾਂ ਹਲਾਲ ਕਰ ਦਈਏ, ਫੇਰ ਦੇਖ ਕਿਵੇਂ ਆਪਣੇ ਕੋਲ ਨੋਟਾਂ ਦਾ ਮੀਂਹ ਵਰਦਾ। ਜਸ਼ਨ ਤੋਂ ਬਾਅਦ ਆਪਾਂ ਤੈਨੂੰ ਪਤਾ ਕਿਹਨੂੰ ਹਲਾਲ ਕਰਨਾ?
ਕਿਹਨੂੰ ਕੀ ਕਹੀ ਜਾਂਦੀ ਆ ਮੰਮੀ ਤੂੰ?
ਲੈ, ਜੇ ਤੈਨੂੰ ਇਹੀ ਨਹੀਂ ਗੱਲ ਸਮਝ ਲੱਗੀ, ਕਹਿੰਦੇ ਹੁੰਦੇ ਸਮਝਦਾਰ ਲਈ ਇਸ਼ਾਰਾ ਹੀ ਬਹੁਤ ਹੈ। ਜੇ ਤੂੰ ਮੇਰਾ ਇਸ਼ਾਰਾ ਹੀ ਨਹੀਂ ਸਮਝਿਆ ਨਾ, ਤੂੰ ਮੇਰਾ ਪੁੱਤ ਨਹੀਂ ਹੈਗਾ।
ਸਮਝ ਗਿਆ। ਇਹ ਕਿਵੇਂ ਹੋ ਸਕਦਾ ਮੈਂ ਤੇਰਾ ਇਸ਼ਾਰਾ ਨਾ ਸਮਝਾਂ?
ਬਸ ਜਸ਼ਨ ਤੋਂ ਬਾਅਦ ਆਪਾਂ ਉਹਦੀ ਵਾਰੀ ਹੈ।
ਸਮਝ ਗਿਆ ਮੰਮੀ ਮੈਂ। ਉਹ ਬਸ ਚੁੱਪ ਕਰ ਮਾਂ ਚੁੱਪ, ਕੰਧਾਂ ਦੇ ਵੀ ਕੰਨ ਹੁੰਦੇ ਆ, ਊਈਂ ਰੌਲਾ ਪਾਈ ਜਾਂਦੀ ਆ ਤੂੰ ਤਾਂ।
ਬਸ ਬਸ ਠੀਕ ਹੈ। ਜਸ਼ਨ ਵੈਸੇ ਹੈ ਕਿੱਥੇ?
ਇੱਥੇ ਫਿਰਦੀ ਹੋਣੀ ਆ ਕਿਤੇ, ਉਹਨੇ ਕਿੱਥੇ ਜਾਣਾਗਾ?
ਡਿੰਪਲ ਤੋਂ ਇਹਨੂੰ ਦੂਰ ਹੀ ਰੱਖਿਆ ਕਰ, ਕੋਈ ਲੋੜ ਨਹੀਂ ਇਹਨਾਂ ਨੂੰ ਲਵੇ ਲਾਉਣ ਦੀ। ਅੱਛਾ ਉਹ ਸੱਚ ਕੀ ਬੋਲੀ ਸੀ ਜਸ਼ਨ? ਹਾਂ, ਤੂੰ ਉਹਨੂੰ ਉੱਚੀ ਬੋਲਿਆ ਸੀ।
ਬੋਲਣਾ ਕੀ ਹੈਗਾ, ਜਿਵੇਂ ਡਿੰਪਲ ਨਹੀਂ ਤੇਰੇ ਕੋਲ ਮਾਫੀਆ ਮੰਗਦੀ ਫਿਰਦੀ ਹੁੰਦੀ, ਐ ਮੰਗਦੀ ਫਿਰਦੀ ਸੀ ਮਾਫੀਆ ਮੇਰੇ ਕੋਲ।
ਹਾਂ, ਬਸ ਆ ਜਸ਼ਨ ਦੀ ਵੀ ਐਂ ਹੀ ਰੇਲ ਬਣਾ ਕੇ ਰੱਖੀ, ਇਹ ਜਿੰਨਾ ਜੁੱਤੀ ਥੱਲੇ ਰਹਿਣ ਨਾ ਓਨਾ ਹੀ ਵਧੀਆ ਆ।
ਉਹ ਰੇਲ ਬਣਾ ਤਾਂ ਰੱਖੀ ਆ ਮੰਮੀ, ਹੁਣ ਆਪ ਤਾਂ ਤਰਲੇ ਮਿੰਨਤਾਂ ਕਰਦੀ ਫਿਰਦੀ ਆ।
ਇਹਨਾਂ ਤੋਂ ਐਦਾਂ ਹੀ ਮਿੰਨਤਾਂ ਕਰਾਉਣੀਆਂ, ਫੇਰ ਦੇਖ ਇੱਕ ਵਾਰੀ ਪੈਸੇ ਹੱਥ ਆ ਜਾਣ, ਫੇਰ ਤਾਂ ਸਾਰੀ ਜ਼ਿੰਦਗੀ ਐਸ਼ ਹੀ ਐਸ਼ ਆ। ਤੇ ਜਸ਼ਨ ਦੀ ਜ਼ਮੀਨ ਆਪਣੇ ਹੱਥ ਆ ਜਾਵੇ, ਫੇਰ ਸਾਰੀ ਉਮਰ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਐਸ਼ ਕਰਾਂਗੇ।
ਉਹ ਮਾਂ, ਕੀ ਸੋਚਣ ਲੱਗ ਗਈ? ਦੇਖੀ ਕਿਤੇ ਗੁੱਸਾ ਤਾਂ ਨਹੀਂ ਕਰ ਗਈ ਵੀ ਮੈਂ ਤੈਨੂੰ ਐਂ ਕਹਿਤਾ ਵੀ ਤੇਰੇ ਹੱਥ ਦੀਆਂ ਸੇਵੀਆਂ ਵਧੀਆ ਨਹੀਂ ਬਣਦੀਆਂ?
ਲੈ ਹੈ ਮੇਰਾ ਕਮਲਾ ਪੁੱਤ, ਮੈਂ ਤਾਂ ਐ ਸੋਚਦੀ ਸੀ ਵੀ ਤੂੰ ਸਾਡਾ ਦੋਨਾਂ ਦਾ ਕਿੰਨਾ ਮੋਹ ਕਰਦਾ ਹੈਗਾ।
ਲੈ ਮੋਹ ਕਰਾਂ ਨਾ, ਹੋਰ ਕੀ ਕਰਾਂ? ਉਹ ਮੈਂ ਤਾਂ ਕਰਮ ਵਾਲਾ, ਲੋਕਾਂ ਦੀ ਇੱਕ ਇੱਕ ਮਾਂ ਹੁੰਦੀ ਐ, ਮੇਰੀਆਂ ਦੋ ਮਾਵਾਂ ਨੇ, ਨਾਲੇ ਦੋਨੇ ਇੰਨਾ ਪਿਆਰ ਕਰਦੀਆਂ ਨੇ ਮੈਨੂੰ।
ਆਹੋ, ਤਾਂ ਹੀ ਤਾਂ ਜਨਮ ਦੇਣ ਵਾਲੀ ਮਾਂ ਦਾ ਭਲਾ ਵਾਲਾ ਕਰਦਾ ਨਾ।
ਨਾ ਤੂੰ ਮਾਤਾ ਉਰੀ ਖੜੀ ਤੀ ਟਾਕੀ 'ਚ, ਤੂੰ ਸੇਵੀਆਂ ਦੇਖ ਲੈ, ਐਵੇਂ ਨਾ ਸਾਨੂੰ ਲੜਾ ਦੀ ਹੁਣ।
ਉਹ ਧਰ ਰੱਖੀਆਂ ਨੇ ਪੁੱਤ।
ਕਿਹੜੀਆਂ ਬਣਾਏਂਗੀ ਚਾਚੀ, ਧਿਆਨ ਤਾਂ ਸਾਡੀਆਂ ਗੱਲਾਂ 'ਚ ਹੈ।
ਵੀ ਚੱਲ ਐਂ ਕਾਹਤੋਂ ਬੋਲਦਾ, ਨਾਲੇ ਤਾਂ ਬਣਾਈ ਜਾਂਦੀ ਐ ਸੇਵੀਆਂ ਤੇਰੀਆਂ।
ਮਾਂ ਮੈਨੂੰ ਇਹ ਤਾਂ ਦੱਸ ਦੇ, ਉਰੇ ਬੈਠੀਆਂ ਕੀ ਗੱਲਾਂ ਕਰੀ ਜਾਂਦੀਆਂ, ਕਿੱਥੇ ਜਾਣਾ ਤੁਸੀਂ ਨੇ?
ਤੂੰ ਵੀ ਨਾ ਬਾਹਲਾ ਵਹਿਮੀ ਐ ਹਨਾ, ਵੀ ਅਸੀਂ ਗੱਲਾਂ ਕੀ ਕਰਨੀਆਂ। ਉਹ ਤਾਂ ਜਸ਼ਨ ਦੀ ਸੱਸ ਦੀਆਂ ਗੱਲਾਂ ਕਰਦੇ ਸੀ ਵੀ ਭਾਈ ਚੱਲ ਉਹਦਾ ਪਤਾ ਲੈ ਆਈਏ। ਹਾਂ
ਹਾਂ ਸੱਚ, ਮੈਂ ਤਾਂ ਆਪਾਂ ਹੀ ਸੋਚਦਾ ਸੀ ਵੀ ਜਾ ਕੇ ਆਉਣਾ ਚਾਹੀਦਾ ਆਪਾਂ ਨੂੰ, ਆਪਾਂ ਸਾਰਾ ਟੱਬਰ ਹੀ ਵਗ ਚੱਲਦੇ ਆਂ।
ਮੈਂ ਤਾਂ ਆਪ ਕਹਿੰਦੀ ਸੀ ਆਪਾਂ ਇਕੱਠੇ ਵਗ ਜਾਂਗੇ ਸਾਰਿਆਂ ਨੇ, ਨਾਲੇ ਜਸ਼ਨ ਨੂੰ ਦੇਖੀ ਕਿੰਨਾ ਚਾਅ ਚੜ ਜਾਊਗਾ।
ਉਹ ਇਕੱਠੇ ਨਹੀਂ ਮਾਂ, ਤੂੰ ਤੇ ਚਾਚੀ ਜਾ ਆਇਓ, ਮੈਂ ਤਾਂ ਲੰਘਦਾ ਟੱਪਦਾ ਆਪੇ ਗੇੜਾ ਮਾਰਿਆ, ਨਾਲ ਜੱਸੇ ਨੂੰ ਮਿਲਿਆਉਂਗਾ।
ਚੱਲ ਚੰਗਾ ਭਾਈ, ਆ ਪਹਿਲਾਂ ਤਾਂ ਤੇਰੇ ਪਿਓ ਨੂੰ ਪੁੱਛਣਾ ਪਊ, ਇਹਦਾ ਨਹੀਂ ਪਤਾ ਕਿੱਥੋਂ ਬੋਲੇ, ਫਿਰ ਜਾ ਆਵਾਂਗੇ। ਲੈ
ਲੈ ਇੱਕ ਤਾਂ ਆ ਨਹੀਂ ਹਟਦੀ ਹਰ ਟਾਈਮ, ਜਦੋਂ ਮੈਂ ਤੇਰੇ ਲਵੇ ਬਹਿ ਜਾ ਚਾਹੇ ਚਾਚੀ ਲਵੇ ਬਹਿ ਜਾ, ਇਹਨੇ ਹਾਕ ਮਾਰਨੀ ਹੈ ਮਾਰਨੀ, ਮਾਂ ਦੀ ਧੀ ਨੇ ਪਤਾ ਨਹੀਂ ਕੰਨ ਲਾਈ ਖੜੀ ਹੁੰਦੀ ਆ ਆਪਣੇ ਨਾਲ।
ਵੀ ਚੱਲ ਕੋਈ ਨਾ, ਫਿਰ ਸੁਣ ਲੈ ਗੱਲ ਕੀ ਕਹਿੰਦੀ ਐ।
ਆਉਣਾ ਕਹਿਣਾ ਕੀ ਹੈ, ਬਸ ਇਹਨੇ ਲੜਨਾ ਹੋਊਗਾ, ਇਹ ਤਾਂ ਬਹਾਨੇ ਭਾਲਦੀ ਹੁੰਦੀ ਆ। ਹੁਣ ਜਦੋਂ ਜਾਊਂਗਾ ਕੋਈ ਨਾ ਕੋਈ ਇਹੋ ਜਿਹੀ ਗੱਲ ਕੱਢੂ ਜਿਹਦੇ ਮੈਨੂੰ ਗੁੱਸਾ ਆਊਗਾ, ਫਿਰ ਮੌਕੇ ਤੇ ਉੱਥੇ ਥਾਣੇਦਾਰ ਸਾਹਿਬ ਆ ਕੇ ਖੜ ਜਾਂਦੇ, ਉਹ ਕਹਿੰਦਾ ਤੂੰ ਕੁੜੀ ਨੂੰ ਪੁੱਠਾ ਬੋਲਦਾ।
ਚੱਲ ਕੋਈ ਨਹੀਂ, ਜਦੋਂ ਤੈਨੂੰ ਸਾਦੀ ਐ ਸੁਣ ਲੈ ਗੱਲ, ਫਿਰ ਅਕੇ ਤੀਵੀਂ ਮੈਨੂੰ ਪੁੱਠਾ ਬੋਲ ਦੇ, ਫਿਰ ਅਗਲੀ ਬੋਲੂਗੀ ਜਦੋਂ ਕੋਈ ਗੱਲ ਤਾਂ ਉਹਦੀ ਸੁਣਦਾ ਨਹੀਂ।
ਆ ਜਾਓ ਹੁਣ।
ਹਾਂ, ਉਹਨੂੰ ਮੌਕਾ ਮਿਲ ਜੂ ਬੋਲਣ ਦਾ, ਜਾਂ ਤੁਰ ਜਾ।
ਆ ਉਹਦੀ ਹਾਕ ਤੋਂ ਹੀ ਪਤਾ ਲੱਗਦਾ ਕਿਹੇ ਜਿਹੇ ਹਿਸਾਬ ਨਾਲ ਬੋਲੂ।
ਹਾਂ ਜਾ ਵਗ ਜਾ।
ਆ ਗਿਆ। ਹਾਂ ਕੀ ਦੌਰਾ ਪੈ ਗਿਆ ਤੇਰੇ ਤੇ, ਹੁਣ ਕਿਹੜੀ ਪੁੱਠੀ ਗੱਲ ਕਰਨੀ ਆ?
ਓਹੋ, ਤੁਹਾਨੂੰ ਹਰ ਵੇਲੇ ਐਂ ਕਾਹਤੋਂ ਲੱਗਦਾ ਰਹਿੰਦਾ ਵੀ ਮੈਂ ਤੁਹਾਡੇ ਨਾਲ ਕੋਈ ਪੁੱਠੀ ਗੱਲ ਹੀ ਕਰੂੰਗੀ?
ਅੱਜ ਤੱਕ ਸਿੱਧੀ ਕਰੀਏ ਨਹੀਂ ਤਾਂ ਲੱਗਦਾ।
ਮੈਂ ਨਾ ਪੁੱਠੀ ਗੱਲ ਨਹੀਂ ਕਰਨੀਗੀ।
ਹਾਂ
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਜਸ਼ਨ ਦੀਦੀ ਦੀ ਸੱਸ ਦਾ ਪਤਾ ਲੈ ਕੇ ਆਈਏ ਦੋਨੇ ਜਣੇ ਜਾ ਕੇ।
ਦੁਬਾਰੇ ਕਹੀਂ।
ਜਸ਼ਨ ਦੀਦੀ ਦੀ ਸੱਸ ਦਾ ਪਤਾ ਲੈ ਕੇ ਆਈਏ।
ਲੈ ਕਮਾਲ ਹੋ ਗਈ, ਅੱਜ ਤੇਰੇ ਮੂੰਹੋਂ ਆਹ ਗੱਲ ਕਿਵੇਂ ਨਿਕਲੇ ਵੀ ਤੂੰ ਮੇਰੇ ਟੱਬਰ ਦੇ ਰਿਸ਼ਤੇਦਾਰੀ 'ਚ ਜਾਣ ਦੀ ਗੱਲ ਕਰਦੀ ਆ, ਉਹ ਵੀ ਪਤਾ ਲੈਣ ਦੀ, ਵੀ ਹਾਂ ਆਪਾਂ ਅਗਲੇ ਦੇ ਪਤਾ ਲੈ ਆਈਏ।
ਓਹੋ, ਇੰਨੀ ਕੁ ਸੂਝ-ਬੂਝ ਤਾਂ ਮੈਨੂੰ ਹੈਗੀ ਆ ਵੀ ਕਿਸੇ ਦਾ ਪਤਾ ਲੈ ਕੇ ਆਈਦਾ ਹੁੰਦਾ, ਫਰਜ਼ ਬਣਦਾ ਆਪਣਾ।
ਸਹੀ ਗੱਲ ਹੈ, ਬੰਦਾ ਸੁਧਰ ਵੀ ਸਕਦਾ, ਤਾਂ ਹੀ ਮੀਂਹ ਵਾਲਾ ਮੌਸਮ ਹੋ ਰਿਹਾ ਅੱਜ।
ਹੁਣ ਤੁਸੀਂ ਜਾਓਗੇ ਮੇਰੇ ਨਾਲ ਕਿ ਨਹੀਂ?
ਬਾਗ ਚੱਲਾਂਗੇ। ਉਧਰ ਮੰਮੀ ਤੇ ਚਾਚੀ ਵੀ ਆਹੀ ਗੱਲਾਂ ਕਰਦੇ ਸੀ, ਉਹ ਵੀ ਕਹਿੰਦੇ ਪਤਾ ਲੈ ਆਈਏ, ਪਤਾ ਲੈ ਆਈਏ। ਜੇ ਮੈਂ ਨਾ ਗਿਆ, ਤੂੰ ਐਂ ਕਰੀ ਚਾਚੀ ਤੇ ਮੰਮੀ ਨਾਲ ਵਗ ਜੀ।
ਓਹੋ, ਮੈਂ ਤਾਂ ਤੁਹਾਡੇ ਨਾਲ ਜਾਣਾ ਸੀ। ਆਪਾਂ ਨਾ ਇਕੱਠੇ ਹੀ ਚੱਲਾਂਗੇ, ਨਾਲੇ ਜਸ਼ਨ ਦੀਦੀ ਆਪਾਂ ਨੂੰ ਵੇਖ ਕੇ ਬਹੁਤ ਖੁਸ਼ ਹੋਊਗੀ ਵੀ ਮੇਰੇ ਭਰਾ ਭਰਜਾਈ ਇਕੱਠੇ ਆਏ ਨੇ ਮੈਨੂੰ ਮਿਲਣ।
ਉਹ ਤਾਂ ਹੋਊਗੀ, ਬਾਗ ਚੱਲਾਂਗੇ ਕੋਈ ਨਾ, ਫਿਰ ਇੱਕ ਅੱਧੇ ਦਿਨ ਤੱਕ ਬਾਗ ਚੱਲਾਂਗੇ।
ਨਾਲੇ ਤੁਹਾਨੂੰ ਪਤਾ ਤਾਂ ਹੈ ਡੈਡੀ ਹੋਣਾਂ ਦਾ, ਜੇ ਕਿਤੇ ਮੰਮੀ ਨੇ ਡੈਡੀ ਕੋਲੇ ਗੱਲ ਕੀਤੀ ਵੀ ਅਸੀਂ ਪਤਾ ਲੈਣ ਜਾਣਾ, ਹਰ ਇੱਕ ਥਾਂ ਤੇ ਨਾ ਡੈਡੀ ਜਾਂਦੇ ਨੇ ਪਤਾ ਸ਼ਤਾ ਲੈਣ, ਫਿਰ ਡੈਡੀ ਨੇ ਆਪ ਤਿਆਰ ਹੋ ਜਾਣਾ ਵੀ ਮੈਂ ਜਾ ਕੇ ਆਉਂਗਾ, ਕੱਲੀਆਂ ਨੂੰ ਨਹੀਂ ਉਹ ਤੋਰਨ ਲੱਗੇ ਇਹਨਾਂ ਨੂੰ ਘਰੋਂ।
ਹੂੰ ਉਹ ਤਾਂ ਗੱਲ ਹੈਗੀ ਆ, ਪਰ ਮੈਨੂੰ ਨਾ ਕਿਤੇ ਕਿਤੇ ਐਂ ਜੀ ਮੇਰਾ ਦਿਮਾਗ ਜਿਹਾ ਵੱਜਦਾ ਵੀ ਕਿਹੜੇ ਪਾਸੇ ਕਿੱਧਰ ਜਾ ਰਹੀ ਹੈ ਜ਼ਿੰਦਗੀ ਇਹ ਅੱਜ।
ਹਾਏ ਰੱਬਾ, ਫੇਰ ਕੀ ਹੋ ਗਿਆ ਜੇ ਮੈਂ ਕੌੜਾ ਬੋਲਦੀ ਸੀ?
ਹੂੰ
ਹੁਣ ਮੈਂ ਸੁਧਰ ਗਈ।
ਕੌੜਾ ਵਾ। ਚੱਲ ਸ਼ੁਕਰ ਹੈ ਮਾਲਕ ਦਾ, ਜੇ ਮੇਰੇ ਟੱਬਰ ਨੂੰ ਸਹੀ ਕਹਿਣ ਲੱਗ ਜੇਗੀ।
ਚਲ ਆ ਜਾਓ ਫਿਰ, ਮੈਂ ਤੁਹਾਨੂੰ ਕੁਝ ਬਣਾ ਕੇ ਦੇਵਾਂ, ਨਾਲੇ ਆਪਾਂ ਇਕੱਠੇ ਜਾ ਕੇ ਆਵਾਂਗੇ, ਠੀਕ ਆ?
ਹਾਂ ਕੀ ਬਣਾ ਆ ਗਿਆ ਚਾਚੀ, ਇੱਕ ਮਿੰਟ।
ਇੱਕ ਤਾਂ ਨਾ ਦੋਨੇ ਬੁੜੀਆਂ ਨੇ ਮੇਰੇ ਬੰਦੇ ਨੂੰ ਤਾਂ ਮੇਰੇ ਤੋਂ ਖੋ ਹੀ ਲਿਆ, ਅੱਗੇ ਹੀ ਲਾਈ ਰੱਖਦੀਆਂ ਉਹਨੂੰ, ਅੱਗੇ ਹੀ ਲਾਈ ਰੱਖਦੀਆਂ। ਹਜੇ ਮੈਂ ਖਾਣ ਦੀ ਗੱਲ ਮਗਰੋਂ ਕੀਤੀ, ਪਹਿਲਾਂ ਹੀ ਆਵਾਜ਼ ਮਾਰ ਲਈ ਚੱਕ ਕੇ। ਪਤਾ ਨਹੀਂ ਇਹ ਕੀ ਭਾਲਦੀਆਂ।
ਡਿੰਪਲ, ਤੂੰ ਕੌਣ? ਮੈਂ ਉਹ ਜੋ ਤੈਨੂੰ ਅਸਲ ਦੇ ਵਿੱਚ ਹੋਣਾ ਚਾਹੀਦਾ ਆ। ਨਾ ਕੀ ਮਤਲਬ ਤੇਰਾ? ਮਤਲਬ ਨਾ ਤੂੰ ਕਿੰਨਾ ਕੁ ਚਿਰ ਇਹਨਾਂ ਤੋਂ ਛਿੱਤਰ ਖਾਂਦੀ ਰਹੇਂਗੀ, ਡਰ ਡਰ ਕੇ ਆਪਣੀ ਜ਼ਿੰਦਗੀ ਕੱਢੇਂਗੀ ਇਹਨਾਂ ਤੋਂ? ਤੈਨੂੰ ਪਤਾ ਹੀ ਆ ਮੇਰੇ ਕੋਲ ਤਾਂ ਹੋਰ ਕੋਈ ਚਾਰਾ ਵੀ ਨਹੀਂ। ਜਦੋਂ ਗੱਲ ਮੇਰੇ ਪਿਓ ਤੇ ਆ ਜਾਂਦੀ ਹੈ ਨਾ, ਫਿਰ ਮੈਨੂੰ ਕੁਝ ਵੀ ਨਹੀਂ ਦਿਖਦਾ। ਤੇਰੀ ਇਸ ਮਜਬੂਰੀ ਦਾ ਤਾਂ ਇਹ ਫਾਇਦਾ ਚੱਕਦੇ ਨੇ। ਇਹਨਾਂ ਨੇ ਤੇਰੇ ਪਿਓ ਨੂੰ ਇੰਨਾ ਖਾਇਆ ਨਾ ਵਿਚਾਰੇ ਨੂੰ, ਇੰਨਾ ਲੁੱਟਿਆ ਨਾ ਕਿ ਅੱਜ ਉਹਦੇ ਕੋਲ ਕੱਖ ਵੀ ਨਹੀਂ ਆ। ਨਾ ਫਿਰ ਮੈਂ ਇਹੋ ਜਿਹਾ ਕੀ ਕਰਾਂ ਜਿਹੜੀ ਮੇਰੀ ਇਹਨਾਂ ਤੋਂ ਜਾਨ ਛੁੱਟ ਜੇ? ਕਰਨਾ ਕੀ ਹੈ, ਤੂੰ ਆਪਣੇ ਘਰ ਵਾਲੇ ਨੂੰ ਫੋਨ ਕਰ, ਉਹ ਇੱਥੋਂ ਤੈਨੂੰ ਲੈ ਜਾਵੇ। ਨਾ ਤੂੰ ਇਹਨਾਂ ਦੀ ਕਦ ਤੱਕ ਨੌਕਰਾਣੀ ਬਣ ਕੇ ਰਹੇਂਗੀ? ਕਦ ਤੱਕ ਇਹਨਾਂ ਤੋਂ ਜੁੱਤੀਆਂ ਖਾਂਦੀ ਰਹੇਂਗੀ? ਨਾ ਮੈਂ ਕੀ ਕਹਾਂ ਇਹਨਾਂ ਨੂੰ, ਜਦੋਂ ਵੀ ਫੋਨ ਕਰਦੀ ਆ ਇਹ ਮੇਰੇ ਨਾਲ ਗੱਲ ਹੀ ਨਹੀਂ ਕਰਦੇ। ਪਤਾ ਨਹੀਂ ਮੰਮੀ ਨੇ ਇਹਨਾਂ ਨੂੰ ਕੀ ਪੱਟੀ ਪੜਾਈ ਹੋਈ ਆ, ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ। ਦੇਖ, ਜੇ ਤੂੰ ਉਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਆ ਨਾ, ਤਾਂ ਤੂੰ ਆਪਣੇ ਘਰ ਵਾਲੇ ਕੋਲ ਚਲੀ ਜਾ। ਹੋਰ ਤੂੰ ਜਾਏਂਗੀ ਵੀ ਕਿੱਥੇ? ਨਾਲੇ ਉਹ ਤਾਂ ਤੈਨੂੰ ਇੱਥੇ ਲੈਣ ਨਹੀਂ ਆ ਸਕਦਾ। ਔਰ ਦੂਜੀ ਗੱਲ ਇਹ, ਤੇਰੇ ਇਹਨਾਂ ਗੱਲਾਂ ਕਰਕੇ ਤਾਂ ਜੱਸ ਤੇ ਤੇਰੀ ਸੱਸ ਤੇਰੇ ਤੇ ਜ਼ੁਲਮ ਕਰਦੇ ਨੇ। ਤੂੰ ਤਾਂ ਆਪਣੇ ਆਪ ਨੂੰ ਵੀ ਭੁੱਲ ਚੁੱਕੀ ਆ। ਜ਼ਰਾ ਕੁ ਦੇਖ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ, ਜਦ ਤੂੰ ਵਿਆਹ ਕੇ ਆਈ ਸੀ ਨਾ ਕਿੰਨੀ ਸੋਹਣੀ ਸੀ, ਤੇ ਹੁਣ ਦੇਖ ਇਹਨਾਂ ਤੇਰਾ ਕੀ ਹਾਲ ਕਰਤਾ। ਤੂੰ ਕੀ ਸੋਚਦੀ ਆ ਕਿ ਜੇ ਤੂੰ ਆਪਣੇ ਵਾਸਤੇ ਨਹੀਂ ਬੋਲੇਂਗੀ, ਆਪਣੇ ਲਈ ਨਹੀਂ ਆਵਾਜ਼ ਉਠਾਏਂਗੀ, ਤਾਂ ਕੀ ਗੱਲ ਇਹ ਤੇਰੇ ਤੇ ਅਤਿਆਚਾਰ ਕਰਨਾ ਘੱਟ ਕਰ ਦੇਣਗੇ? ਨਹੀਂ, ਕਦੇ ਵੀ ਨਹੀਂ। ਆਪਣੇ ਵਾਸਤੇ ਖੜੀ ਹੋ, ਆਪਣੇ ਵਾਸਤੇ ਬੋਲ।
ਡਰ ਨਾ ਤੂੰ ਹੁਣ। ਤੈਨੂੰ ਵੀ ਤਾਂ ਪਤਾ ਹੀ ਹੈ, ਜੇ ਮੈਂ ਮੰਮੀ ਦੇ ਅੱਗੇ ਮਾੜਾ ਜਿਹਾ ਵੀ ਬੋਲਦੀ ਆ ਨਾ, ਤਾਂ ਮੰਮੀ ਮੈਨੂੰ ਕਿੰਨਾ ਪਰੇਸ਼ਾਨ ਕਰਦੇ ਨੇ। ਨਾ ਹੁਣ ਤੂੰ ਸਾਰੀ ਉਮਰ ਇਹਨਾਂ ਤੋਂ ਡਰ ਕੇ ਰਹੇਂਗੀ? ਤੂੰ ਇਹਨਾਂ ਦੇ ਦਬਕੇ 'ਚ ਰਹਿਣਾ ਚਾਹੁੰਦੀ ਆ? ਆਪਦੀ ਜ਼ੁਬਾਨ ਨੂੰ ਖੋਲ। ਫੈਸਲਾ ਹੁਣ ਤੇਰੇ ਹੱਥ 'ਚ ਹੈ। ਤੂੰ ਆਪਦੀ ਜ਼ੁਬਾਨ ਨੂੰ ਖੋਲੇਂਗੀ ਜਾਂ ਫਿਰ ਇਹਨਾਂ ਤੋਂ ਡਰ ਡਰ ਕੇ ਇਦਾਂ ਹੀ ਮਰ ਜਾਏਂਗੀ? ਡਰ ਨਾ ਤੂੰ ਡਿੰਪਲ, ਤੂੰ ਡਰ ਨਾ, ਆਪਣੇ ਆਪ ਨੂੰ ਮਜ਼ਬੂਤ ਬਣਾ। ਆਪਣੀ ਸੱਸ ਦੇ ਉਸ ਹਰ ਥੱਪੜ ਦਾ ਜਵਾਬ ਦੇ ਜਿਹੜਾ ਉਹਨੇ ਤੇਰੇ ਮੂੰਹ ਤੇ ਮਾਰਿਆ ਸੀ। ਪਰ ਤੈਨੂੰ ਵੀ ਪਤਾ ਹੀ ਹੈ, ਜੇ ਮੈਂ ਮੰਮੀ ਹੋਰਾਂ ਅੱਗੇ ਬੋਲੀ ਤਾਂ ਉਹ ਮੇਰੇ ਨਾਲ ਕੀ ਕੁਛ ਕਰਨਗੇ ਨਾ ਕੀ ਕੁਛ ਕਰ ਦੇਣਗੇ। ਵੱਧ ਤੋਂ ਵੱਧ ਤੈਨੂੰ ਮਾਰ ਹੀ ਦੇਣਗੇ, ਔਰ ਜੇ ਤੂੰ ਮਰ ਵੀ ਗਈ ਨਾ ਤਾਂ ਠੀਕ ਹੈ, ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਆਜ਼ਾਦ ਹੋ ਜਾਏਂਗੀ। ਹੁਣ ਫੈਸਲਾ ਤੇਰੇ ਹੱਥ ਹੈ ਕਿ ਤੂੰ ਇਦਾਂ ਮਰਨਾ ਹੈ ਇਹਨਾਂ ਦੇ ਹੱਥੋਂ ਕਿ ਫਿਰ ਤੂੰ ਆਪਣੇ ਵਾਸਤੇ ਖੜੀ ਹੋਣਾ ਆ। ਉੱਠ ਡਿੰਪਲ ਉੱਠ, ਆਪਣੇ ਵਾਸਤੇ ਆਵਾਜ਼ ਉਠਾ, ਇਹਨਾਂ ਤੋਂ ਹੁਣ ਦੱਬ ਨਾ ਤੂੰ। ਹੈ ਕਿੱਧਰ ਗਈ? ਸਹੀ ਕਿਹਾ ਮੇਰੇ ਮਨ ਨੇ, ਮੈਨੂੰ ਆਪਣੇ ਵਾਸਤੇ ਆਵਾਜ਼ ਚੱਕਣੀ ਪੈਣੀ ਆ। ਜ਼ਿਆਦਾ ਤੋਂ ਜ਼ਿਆਦਾ ਮੈਨੂੰ ਮਾਰ ਹੀ ਦੇਣਗੇ। ਜੇ ਮੈਂ ਮਰ ਵੀ ਗਈ ਨਾ ਤਾਂ ਵੀ ਠੀਕ ਹੈ, ਘੱਟੋ ਘੱਟ ਮੇਰੇ ਬਾਪ ਨੂੰ ਆਜ਼ਾਦ ਤਾਂ ਕਰ ਦੇਣਗੇ ਇਹ।
ਦੀਦੀ, ਆਜੋ ਰੋਟੀ ਖਾਈਏ।
ਆਈ ਜਸ਼ਨ, ਤੂੰ ਖਵਾ ਮੰਮੀ ਹੋਰਾਂ ਨੂੰ, ਆ ਗਈ ਮੈਂ।